ਕਬੀਰ ਮਾਇਆ ਡੋਲਨੀ ਪਵਨ ਬਹੇ ਹਿਵ ਧਾਰ, ਜਿਨੀ ਬਿਲੋਇਆ ਤਿਨੀ ਖਾਇਆ ਅਵਰ ਬਿਲੋਵਣ ਹਾਰ।
ਦੂਈ ਗੱਲ ਫੇਰ ਹੋਰ ਕਹਿ ਰਿਹਾ ਕਬੀਰ, ਪੂਰੀ ਨਹੀਂ ਹੋਈ ਗੱਲ ਇਹ ਤੇ। ਸੰਤੋਂ ਮਾਖਣ ਖਾਇਆ, ਹੁਣ ਜਿਨ੍ਹਾਂ ਨੇ ਮੱਖਣ ਖਾਇਆ, ਜਿਨ੍ਹਾਂ ਨੇ ਛਾਛ ਪੀਤੀ, ਉਹਨਾਂ ਦੀ ਗਾਹਾਂ ਫਿਰ ਕੀ ਹੋਇਆ, ਉਹਨਾਂ ਨੂੰ ਕੀ ਫਾਇਦਾ ਹੋਇਆ, ਦੋਹਾਂ 'ਚ ਫਿਰ ਫਰਕ ਕੀ ਪਿਆ?
ਛਾਛ ਪੀਏ ਸੰਸਾਰ।
ਮਾਇਆ ਡੋਲਣੀ, ਮਾਇਆ ਡੋਲਣੀ ਰਹੂਗੀ। ਮਾਇਆ ਦੇ ਵਿੱਚ ਸੰਤ ਨੇ, ਮਾਇਆ ਦੇ ਵਿੱਚ ਸਾਖਤ ਹੈ, ਦੋਵੇਂ ਮਾਇਆ ਦੇ ਵਿੱਚ ਹੀ ਨੇ। ਪਰ ਇੱਕ ਦੇ ਤਾਂ ਪਵਨ ਬਹੇ ਹਿਵ ਧਾਰ, ਇੱਕ ਦੇ ਅੰਦਰੋਂ ਦਾ ਜਿਹੜੀ ਪਵਨ ਨਿਕਲਦੀ ਹੈ, ਮਤਲਬ ਹੈ ਗੱਲ ਨਿਕਲਦੀ ਹੈ, ਉਹਦੇ 'ਚ ਠੰਡਕ ਪੈਂਦੀ ਹੈ, ਠੰਡੀ ਹੁੰਦੀ ਹੈ ਸੁਣ ਕੇ, ਹਿਵ ਧਾਰ ਹੁੰਦੀ ਹੈ, ਬਰਫ਼ ਚੋਂ ਆਈ ਹੋਈ ਹਵਾ। ਇੱਕ ਦੀ ਗੱਲ, ਸੰਤ ਦੀ ਤਾਂ ਗੱਲ ਇਹੋ ਜਿਹੀ ਹੈ ਜਿਵੇਂ ਬਰਫ਼ ਚੋਂ ਆਈ ਹੋਈ ਹਵਾ ਹੁੰਦੀ ਹੈ ਨਾ, ਉਹਦੀ ਗੱਲ 'ਚ ਇੰਨੀ ਠੰਡਕ ਹੈ, ਸਾਰਿਆਂ ਦੇ ਹਿਰਦੇ ਠੰਡੇ ਹੁੰਦੇ ਨੇ ਉਹ ਗੱਲ ਸੁਣ ਕੇ। ਮਾਇਆ ਡੋਲਣੀ ਹੈ, ਮਾਇਆ ਚੱਲਦੀ ਹੈ, ਫਿਰਦੀ ਹੈ, ਪਰ ਪਵਨ ਹੈ, ਕਦੇ ਕਦੇ ਤਾਂ ਹਿਵਧਾਰ ਬਹਿੰਦੀ ਹੈ, ਬਹੁਤ ਠੰਡੀ ਹਵਾ ਹੁੰਦੀ ਹੈ। ਕਿਤੇ ਜਿੱਥੇ ਬਰਫ਼ ਹੋਊ, ਜੇ ਬਰਫ਼ ਹੋਊ, ਬਰਫ਼ ਦੇ ਉੱਤੇ ਦੀ ਹਵਾ ਨਿਕਲੂ ਤਾਂ ਹੀ ਹਿਵਧਾਰ ਹੋਊ। ਜਿਨ੍ਹਾਂ ਦੇ ਅੰਦਰ ਬਰਫ਼ ਹੈ, ਬਰਫ਼ ਜੰਮੀ ਹੋਈ ਹੈ, ਜਿਨ੍ਹਾਂ ਦਾ ਮਨ ਬਰਫ਼ ਮੋਹ ਜੰਮਿਆ ਹੋਇਆ ਹੈ, ਜਿਨ੍ਹਾਂ ਦੇ ਅੰਦਰ ਬਰਫ਼ ਹੈ, ਟਿਕਿਆ ਹੋਇਆ ਮਨ, ਉਹਨਾਂ ਦੇ ਅੰਦਰੋਂ ਠੰਡੀ ਹਵਾ ਹੁੰਦੀ, ਉਹਨਾਂ ਦੇ ਅੰਦਰੋਂ ਇਹੋ ਜਿਹਾ ਉਪਦੇਸ਼ ਆਉਂਦਾ, ਠੰਡ ਪਾਉਂਦਾ ਸਾਰਿਆਂ ਨੂੰ। ਉਹਨਾਂ ਦੇ ਅੰਦਰ ਜਿਹੜੇ ਤਪਤ ਕੜਾਹਾ ਬੁਝਿਆ ਹੋਇਆ ਦੂਜਿਆਂ ਨੂੰ ਬੁਝਾ ਰਿਹਾ, ਠੰਡੀ ਹਵਾ ਬਰਫ਼ ਤੋਂ ਆਊ, ਬਰਫ਼ ਆਪ ਤਾਂ ਠੰਡੀ ਹੈ, ਦੂਏ ਨੂੰ ਵੀ ਠੰਡਕ ਦੇ ਰਹੀ ਹੈ। ਚੰਦਨ ਆਪ ਤਾਂ ਠੰਡਾ ਹੈ, ਦੂਏ ਨੂੰ ਵੀ ਠੰਡਕ ਦੇ ਰਿਹਾ। ਪਰ ਚੰਦਨ ਦੇ ਨਾਲ ਟੱਚ ਕਰੇ ਤੇ ਠੰਡਕ ਮਿਲਦੀ ਹੈ, ਬਰਫ਼ ਨਾਲ ਹਵਾ ਹੀ ਠੰਡਕ ਦੂਰੋਂ ਦੇ ਦਿੰਦੀ ਹੈ। ਸੈਂਕੜੇ ਮੀਲਾਂ ਤੋਂ ਜਾ ਕੇ ਬਰਫ਼ ਤੋਂ ਹਵਾ ਬਰਫ਼ ਦੀ ਠੰਡਕ ਗਾਂਹ ਪਹੁੰਚਾ ਦਿੰਦੀ ਹੈ। ਐਦਾਂ ਚੰਦਨ ਦੀ ਠੰਡਕ ਨਹੀਂ ਜਾ ਸਕਦੀ, ਇੱਥੇ ਬਰਫ਼ ਤਾਂ ਵਰਤੀ ਹੈ। ਚੰਦਨ ਦੀ ਠੰਡਕ ਉਹਦੇ ਨਾਲ ਟੱਚ ਕਰੇ ਤੇ ਹੀ ਮਿਲਦੀ ਹੈ।
ਉਹ ਨਿਕਟੇ ਵਸੇ ਗਿਆ ਨਾ, ਚੰਦਨ ਕੇ ਨਿਕਟੇ ਵਸੇ। ਉਹਦਾ ਨਿਕਟ ਵਾਲਿਆਂ ਨੂੰ ਠੰਡ ਦਿੰਦਾ।
ਹਾਂ, ਨਿਕਟ ਵਾਲਿਆਂ ਨੂੰ ਠੰਡ ਹੋਊਗੀ, ਸਮੈਲ ਹੋਊ ਨਿਕਟ ਵਾਲਿਆਂ ਨੂੰ, ਠੰਡਕ ਨਹੀਂ ਮਿਲਣੀ।
ਹਾਂ, ਸਮੈਲ। ਹਾਂ, ਸਮੈਲ।
ਚੰਦਨ ਦੀ।
ਚੰਦਨ ਦੇ ਨੇੜੇ ਵਾਲੇ ਨੂੰ ਸਮੈਲ ਉਹਨੂੰ ਠੰਡਕ ਨਹੀਂ ਮਿਲਦੀ ਹੈ। ਉਹ ਫਿਰ ਆਊਗਾ, ਸੱਪ ਆਊਗਾ।
ਮਲਿਆਗਰ ਭਿਅੰਗਮ ਬੇਢਿਓ।
ਹਾਂ, ਮਤਲਬ ਉੱਥੇ ਬੇਟਿਓ ਲਫ਼ਜ਼ ਹੈ, ਮਲਿਆਗਰ ਭਿਅੰਗਮ ਬੇਢਿਓ। ਜੇ ਚੰਦਨ ਨਾਲ ਸੱਪ ਲਿਪਟਿਆ ਹੋਇਆ, ਟੱਚ ਹੋਇਆ ਹੋਇਆ, ਉੱਥੇ ਆਊਗੀ ਠੰਡ, ਪਤਾ ਨਹੀਂ ਆਉਣੀ, ਫਾਸਲੇ ਤੋਂ ਨਹੀਂ ਆਉਣੀ ਉਹਨੂੰ, ਉਹਨੂੰ ਜੁੜੇ ਤੋਂ ਹੀ ਆਊਗੀ ਠੰਡ। ਸਮੈਲ ਥੋੜੇ ਜਿਹੇ ਫਾਸਲੇ ਤੱਕ ਆਊਗੀ, ਔਰ ਜਿਹੜੀ ਇਹ ਬਰਫ਼ ਦੀ ਠੰਡਕ ਹੈ, ਉਹ ਬਹੁਤ ਦੂਰੋਂ ਚਲੀ ਜਾਊ। ਆਪਾਂ ਕਹਿੰਦੇ ਇੱਧਰੋਂ ਠੰਡੀ ਹਵਾ ਆਈ ਹੈ, ਇੱਧਰ ਕੋਈ ਬਾਰਿਸ਼ ਪਈ ਹੋਊ,
ਆਹ ਪੱਛਮ ਚੱਲਦੀ ਤਾਂ ਠੰਡੀ ਹੁੰਦੀ ਹੈ।
ਠੰਡੀ ਆਉਂਦੀ। ਹਾਂਜੀ,
ਕਬੀਰ ਮਾਇਆ ਡੋਲਣੀ ਪਵਨ ਬਹੇ ਹਿਵ ਧਾਰ।
ਮਾਇਆ ਡੋਲਣੀ, ਮਾਇਆ ਦਾ ਡੋਲਣੀ ਆਪਣੀ ਜਗ੍ਹਾ ਹੈ, ਸੰਤ ਵੀ ਮਾਇਆ ਦੇ ਵਿੱਚ ਹੀ ਨੇ, ਪਰ ਉਹਨਾਂ ਦੇ ਅੰਦਰੋਂ ਜਿਹੜੀ ਨਿਕਲਦੀ ਹੈ ਨਾ ਹਵਾ, ਆਵਾਜ਼ ਜੋ ਬੋਲਦੇ ਨੇ, ਉਹ ਹਿਵਧਾਰ ਹੁੰਦੀ ਹੈ।
ਪਵਨ ਬਹੇ
ਉਹ ਤ੍ਰਿਸ਼ਨਾ ਦੀ ਅੱਗ ਨੂੰ ਸ਼ਾਂਤ ਕਰਦੀ ਹੈ ਲੋਕਾਂ ਦੇ, ਦੂਜਿਆਂ ਦੇ ਵੀ। ਆਪਣੇ ਤਾਂ ਅੰਦਰ ਸ਼ਾਂਤ ਹੈ, ਦੂਜਿਆਂ ਦੇ ਵੀ ਸ਼ਾਂਤੀ ਠੰਡਕ ਪੈਦਾ ਕਰਦੀ ਹੈ। ਹਾਂ,
ਜਿਨੀ ਬਲੋਇਆ ਤਿਨੀ ਖਾਇਆ, ਅਵਰ ਬਲੋਵਨਹਾਰ।
ਜਿਨ੍ਹਾਂ ਨੇ ਬਲੋਇਆ ਸੰਸਾਰ ਦੇ ਵਿੱਚ, ਜਿਨ੍ਹਾਂ ਨੇ ਵਿਚਾਰਿਆ ਸੰਸਾਰ ਨੂੰ, ਇਹ ਸੰਸਾਰ ਨੂੰ ਜਿਨ੍ਹਾਂ ਨੇ ਵਿਚਾਰਿਆ ਕਿ ਮਾਟੀ ਕਾ ਪੁੱਤਰਾ ਕੈਸੇ ਨੱਚਦਾ, ਇਹ ਗੱਲ ਵਿਚਾਰੀ ਹੈ। ਕੈਸੇ ਨੱਚਤਾ ਦਾ ਜਿੱਦਣ ਜਵਾਬ ਆ ਗਿਆ, ਨੱਚਣ ਦਾ ਕਾਰਨ ਦੀ ਸਮਝ ਆ ਗਈ, ਉਹੀ ਮੱਖਣ। ਕੈਸੇ ਦਾ ਸਵਾਲ ਹੈ ਨਾ, ਜਵਾਬ ਜਿੱਦਣ ਆ ਗਿਆ ਉਹ ਮੱਖਣ, ਮੱਖਣ ਤੋਂ ਜਵਾਬ ਹੋਣਾ। ਮੱਖਣ ਖਾਧੇ ਬਿਨਾਂ ਜਵਾਬ ਨਹੀਂ ਮਿਲਣਾ ਇਹ ਗੱਲ ਦਾ। ਜਵਾਬ ਮੱਖਣ, ਜਵਾਬ ਮਿਲ ਜਾਣਾ, ਮੱਖਣ ਖਾ ਲੈਣਾ ਬਰਾਬਰ ਹੈ। ਕੈਸੇ ਨੱਚਦਾ ਹੈ, ਕੈਸੇ ਨੱਚਦਾ, ਚੇਤਨ ਨਾਲ ਨੱਚਦਾ ਹੈ। ਚੇਤਨ ਦੀ ਸਮਝ ਆਈ ਬਿਨਾਂ ਕੈਸੇ ਦਾ ਜਵਾਬ ਹੀ ਨਹੀਂ ਹੁੰਦਾ। ਜੜ ਚੀਜ਼ ਨੱਚਦੀ ਕਿਉਂ ਹੈ? ਚੇਤਨ ਹੈ ਜਿਹੜਾ ਤੱਤ ਹੈ, ਪਰਮ ਤੱਤ ਹੈ। ਪਰਮ ਤੱਤ ਦੀ ਸਮਝ ਬਿਨਾਂ, ਪਰਮ ਤੱਤ ਜਿੰਨਾ ਚਿਰ ਪਕੜ 'ਚ ਨਹੀਂ ਆਉਂਦਾ, ਇਹ ਗੱਲ ਦਾ ਜਵਾਬ ਹੀ ਨਹੀਂ ਮਿਲਣਾ। ਪਰਮ ਤੱਤ ਦੀ ਸਮਝ ਹੈ, ਪਰਮ ਤੱਤ ਆਪੇ ਹੀ ਹੈ। ਆਤਮ ਗਿਆਨ ਬਿਨਾਂ ਨਹੀਂ ਸਮਝ ਆਉਣੀ ਹੈ। ਸਰੀਰ ਉਹਦਾ ਵੀ ਤਾਂ ਮਿੱਟੀ ਦਾ ਹੀ ਹੈ, ਭਗਤ ਦਾ ਸਰੀਰ ਨਹੀਂ ਮਿੱਟੀ ਦਾ। ਕੈਸੇ ਨੱਚਦਾ ਹੈ? ਮੇਰੀ ਵਜ੍ਹਾ ਨਾਲ ਨੱਚਦਾ ਹੈ। ਮੈਂ ਕੌਣ ਹਾਂ? ਮੈਂ ਸਰੀਰ ਨਹੀਂ ਹਾਂ। ਮਾਟੀ ਦਾ ਪੁੱਤਰਾ ਅੱਡ ਹੋ ਗਿਆ, ਨੱਚਤ ਕੈਸੇ ਹੈ? ਤੂੰ ਹੈ ਸਰੀਰ ਵਿੱਚ ਤਾਂ ਨੱਚਦਾ ਹੈ। ਜਦੋਂ ਤੂੰ ਨਿਕਲ ਗਿਆ ਢਹਿ ਢੇਰੀ ਹੋ ਜਾਊਗਾ। ਪਰ ਜਦੋਂ ਇਹ ਸਵਾਲ ਦਾ ਜਵਾਬ ਆ ਗਿਆ, ਇਹਨੂੰ ਸਮਝ ਆ ਗਈ ਗੱਲ ਦੀ, ਉਹਨੇ ਬੁਲੋ ਲਿਆ। ਜਿਨ ਬੁਲੋਇਆ
ਤਿਨੇ ਖਾਇਆ,
ਤਨ ਵਿੱਚੋਂ ਮਨ ਦੇਖ ਲਿਆ, ਤਨ ਵਿੱਚੋਂ ਮਨ ਦੇਖ ਲਿਆ, ਮਨ ਚੋਂ ਫਿਰ ਜਿਹੜਾ ਜਿਹ ਚੋਂ ਮਨ ਪੈਦਾ ਹੋਇਆ, ਮਨ ਮੈਂ ਆਪ ਹੈ, ਉਹ ਦੇਖ ਲਿਆ, ਉਹ ਖਾ ਲਿਆ, ਉਹ ਬੁਲੋ ਲਿਆ। ਜਿਹਨ ਬਲੋਇਆ
ਅਵਰ ਬਲੋਵਨਹਾਰ।
ਦੂਜੇ ਭਾਈ ਰੜਕਦੇ ਰਹੋ, ਸਮਝਦੇ ਰਹੋ। ਜਿਹਨੂੰ ਸਮਝ ਆ ਗਈ ਉਹਨੇ ਖਾ ਲਿਆ, ਉਹ ਸਮਝਦਾਰ ਹੋ ਗਿਆ। ਜਿਹੜੇ ਜੋ ਬਲੋ ਰਹੇ ਨੇ ਉਹ ਸਮਝ ਪ੍ਰਾਪਤ ਕਰ ਰਹੇ, ਅਵਰ ਬਲੋਵਣਹਾਰ।
ਪਰ ਖਾਊ ਉਹੀ ਜਿਹੜਾ ਆਪ ਬਲੋਊਗਾ। ਕਿਸੇ ਦਾ ਰਿੜਕਿਆ ਹੋਇਆ ਕੋਈ ਖਾ ਲਵੇ, ਨਹੀਂ ਹੋ ਸਕਦਾ। ਕਿਸੇ ਦਾ ਬਲੋਇਆ ਖਾ ਨਹੀਂ ਸਕਦਾ ਕੋਈ ਵੀ। ਤਾਂ ਹੀ ਕਬੀਰ ਨੇ ਕਿਹਾ ਸੀ, ਗੁਰ ਦੀਨੀ ਵਸਤ ਕਬੀਰ ਕੋ, ਲੈ ਹੂੰ ਵਸਤ ਸੰਭਾਲ। ਕਬੀਰ ਦੀਨੀ ਸੰਸਾਰ ਕੋ, ਲੈ ਜਿਸ ਮਸਤਕ ਮਿਲੂਗਾ ਉਹਨੂੰ ਜਿਹਦੇ ਮੱਥੇ ਭਾਗ ਨੇ।
ਭਾਗ।
ਕਿਉਂ? ਜਿਹੜਾ ਬਲੋਊਗਾ ਉਹੀ ਖਾਊਗਾ।
ਜਿਹਨੇ ਬਲੋਇਆ ਤਿਨ ਖਾਇਆ।
ਆਪ ਬਲੋਣਾ ਪੈਂਦਾ ਖਾਣ ਵਾਸਤੇ, ਦੂਏ ਦਾ ਬਲੋਇਆ ਦੂਆ ਨਹੀਂ ਖਾ ਸਕਦਾ। ਗੁਰੂ Nanak ਨੇ 2 ਕਰੋੜ ਸਿੱਖ ਕਿਵੇਂ ਬਣਾਤੇ ਤੇ ਕਿਵੇਂ ਬਣਾਤੇ ਵੀ ਉਹ ਤਾਂ ਕਹਿੰਦਾ ਜਿਹਨੇ ਬਲੋਇਆ ਤਿਨ ਖਾਇਆ। ਉਹਨੇ ਕਿਵੇਂ ਬਣਾਤੇ? ਜਿਹਨੇ ਰਿੜਕਿਆ ਉਹਨੇ ਖਾਧਾ ਆਪ। ਸਿਰਫ ਉਹਨੇ ਤਾਂ ਇੰਨੀ ਗੱਲ ਹੀ ਦੱਸੀ ਹੈ ਵੀ ਜਿਹਨੇ ਬਲੋਇਆ ਤਿਨ ਖਾਇਆ। ਆਪਣਾ ਰਿੜਕਿਆ ਹੋਇਆ ਆਪੇ ਖਾਣਾ ਪਊਗਾ। ਆਪਣਾ ਰਿੜਕਿਆ ਹੋਇਆ ਹੀ ਖਾ ਸਕਦਾ, ਦੂਜਾ ਖਾ ਹੀ ਨਹੀਂ ਸਕਦਾ। ਨਾ ਦੂਜਾ ਖਿਲਾ ਸਕਦਾ, ਨਾ ਦੂਜਾ ਖਾ ਸਕਦਾ। ਇਹ ਸ਼ਰਤ ਹੈ। ਬਾਕੀ ਇਹਨਾਂ ਗੱਲਾਂ ਤੋਂ ਕਬੀਰ ਦੇ ਸ਼ਲੋਕ, ਸਾਰੀ Gurbani ਕਬੀਰ ਦੇ ਸ਼ਲੋਕਾਂ ਦੇ ਬੇਸ ਕਰਦੀ ਹੈ। ਜਿੰਨੀ ਫਿਲਾਸਫੀ ਹੈ Gurmat ਦੀ, ਕੱਲੇ ਕਬੀਰ ਦੇ ਸ਼ਲੋਕ ਪੂਰੀ Gurmat ਦੀ ਫਿਲਾਸਫੀ ਨੂੰ ਕਵਰ ਕਰਦੇ ਨੇ। ਇਹਨਾਂ ਸ਼ਲੋਕਾਂ ਨੂੰ ਇੱਕ ਇੱਕ ਕਰਕੇ ਖਤਮ ਕਰਤਾ ਕਾਸ਼ੀ ਦੇ ਪੰਡਤਾਂ ਨੇ। ਇੱਕ ਇੱਕ ਗੱਲ ਜੋ ਅੱਜ ਹੈ ਗੁਰਦੁਆਰੇ 'ਚ, ਕੱਲੇ ਕੱਲੇ ਸ਼ਲੋਕ ਦੇ ਖਿਲਾਫ ਹੈ। ਕੋਈ ਸ਼ਲੋਕ ਨਹੀਂ ਜਿਉਂਦਾ ਛੱਡਿਆ ਇਹਨਾਂ ਨੇ ਆਪਣੇ ਆਪ 'ਚ।
ਵੀ ਉਹਦੀ ਭਾਵਨਾ ਅਨੁਸਾਰ ਕੰਮ ਹੋਵੇ।
ਭਾਵਨਾ, ਹਰ ਇੱਕ ਸ਼ਲੋਕ ਦੀ ਭਾਵਨਾ ਤੋਂ ਉਲਟ ਕੰਮ ਹੋ ਰਿਹਾ। ਐਸੇ ਤਰਤੀਬ ਨਾਲ ਕੰਮ ਹੋ ਰਿਹਾ, ਸਾਰੀ ਭਾਵਨਾ ਤੋਂ ਉਲਟ ਹੋ ਰਿਹਾ। ਹਾਂਜੀ।